Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੌਤਕ ਅਚਰਜ ਹਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਿਕਾਰ ਖੇਡਣ ਜਾਇਆ ਕਰਦੇ ਸਨ ਸਿੰਘਾਂ ਨੂੰ ਨਾਲ ਲੈ ਕੇ, ਤਾਂ ਕਿ ਲੋਕਾਂ ਦੇ ਮਨਾਂ ਵਿੱਚੋਂ ਇਹ ਭਰਮ ਨਿਕਲ ਜਾਵੇ ਕਿ ਸ਼ਿਕਾਰ ਕਰਨਾ ਕੇਵਲ ਰਾਜਿਆਂ ਮਹਾਰਾਜਿਆਂ ਲਈ ਨਹੀਂ, ਆਮ ਲੋਕ ਵੀ ਸ਼ਿਕਾਰ ਕਰਦੇ ਨੇ। ਤੇ ਜਿਹੜੇ ਲੋਕ ਪਹਿਲਾਂ ਗਿੱਦੜਾਂ ਤੋਂ ਡਰ ਜਾਇਆ ਕਰਦੇ ਸਨ, ਉਹ ਹੁਣ ਸ਼ੇਰਾਂ ਦਾ ਸ਼ਿਕਾਰ ਕਰਨ ਲੱਗ ਪਏ ਸਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸ਼ੇਰ ਦਾ ਸ਼ਿਕਾਰ ਕੀਤਾ ਅਤੇ ਉਸ ਦੀ ਖੱਲ ਲੁਹਾ ਕੇ ਇੱਕ ਖੋਤੇ ਉੱਤੇ ਪਵਾ ਦਿੱਤੀ। ਪਿੰਡ ਦੇ ਲੋਕਾਂ ਨੇ ਵੇਖਿਆ ਖੋਤੇ ਉੱਤੇ ਸ਼ੇਰ ਦੀ ਖੱਲ ਹੈ, ਉਹਨਾਂ ਨੇ ਸਮਝਿਆ ਕਿ ਸ਼ੇਰ ਹੈ। ਸ਼ੇਰ ਸਮਝ ਕੇ ਸਾਰਿਆਂ ਨੂੰ ਚੁਕੰਨਾ ਕਰ ਦਿੱਤਾ ਕਿ ਇਸ ਪਾਸੇ ਸ਼ੇਰ ਹੈ, ਨਾ ਜਾਇਆ ਜਾਵੇ। ਤੇ ਉਹ ਖੋਤਾ 3 ਦਿਨ ਉੱਥੇ ਹੀ ਚਰਦਾ ਰਿਹਾ, ਪਰ ਕਿਸੇ ਨੇ ਉਸ ਵੱਲ ਇਹ ਧਿਆਨ ਨਾ ਦਿੱਤਾ ਕਿ ਉਹ ਚਰਦਾ ਹੈ, ਉਹ ਸ਼ੇਰ ਨਹੀਂ ਹੋ ਸਕਦਾ। ਪਰ ਇੱਕ ਦਿਨ ਕੀ ਹੋਇਆ ਕਿ ਉਸ ਪਾਸੇ ਇੱਕ ਘੁਮਿਆਰ ਆਪਣੇ ਖੋਤਿਆਂ ਨਾਲ ਆ ਰਿਹਾ ਸੀ। ਉਹ ਆਪਣੇ ਖੋਤਿਆਂ ਨੂੰ ਹਿੱਕ ਕੇ ਉੱਧਰ ਲਿਆ ਰਿਹਾ ਸੀ ਤੇ ਖੋਤਿਆਂ ਨੇ ਹੀਂਗਣਾ ਸ਼ੁਰੂ ਕਰ ਦਿੱਤਾ। ਤੇ ਜਿਹੜਾ ਉਹ ਖੋਤਾ ਸੀ ਜਿਸ ਦੇ ਉੱਤੇ ਸ਼ੇਰ ਦੀ ਖੱਲ ਪਈ ਸੀ, ਉਸ ਨੇ ਵੀ ਹੀਂਗਣਾ ਸ਼ੁਰੂ ਕਰ ਦਿੱਤਾ। ਇਹ ਵੇਖ ਕੇ ਘੁਮਿਆਰ ਨੂੰ ਲੱਗੀ ਕਿ ਇਹ ਵੀ ਖੋਤਾ ਹੈ, ਇਸ ਉੱਤੇ ਕਿਸੇ ਨੇ ਖੱਲ ਪਾ ਦਿੱਤੀ ਹੈ ਸ਼ੇਰ ਦੀ। ਉਸ ਨੇ ਖੱਲ ਲਾਹ ਕੇ ਤੇ ਉਸ ਖੋਤੇ ਨੂੰ ਆਪਣੇ ਖੋਤਿਆਂ ਦੇ ਵਿੱਚ ਰਲਾ ਲਿਆ। ਤੇ ਪਿੰਡ ਦੇ ਲੋਕਾਂ ਨੂੰ ਜਦੋਂ ਪਤਾ ਲੱਗਾ ਕਿ ਇਹ ਕੌਤਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤਾ ਹੈ, ਪਿੰਡ ਦੇ ਲੋਕਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਇਹ ਕੌਤਕ ਆਪ ਜੀ ਦਾ ਅਚਰਜ ਹੈ, ਸਾਨੂੰ ਇਹ ਦੱਸੋ ਕਿ ਇਹ ਕੌਤਕ ਤੁਸੀਂ ਕਿਉਂ ਕੀਤਾ, ਸਾਨੂੰ ਸਾਡੇ ਸ਼ੰਕਿਆਂ ਦੀ ਨਿਵਰਤੀ ਕਰੋ। ਸਤਿਗੁਰੂ ਜੀ ਕਹਿੰਦੇ, ਭਾਈ ਸਿੱਖੋ, ਇਹ ਕੌਤਕ ਇਸ ਕਰਕੇ ਕੀਤਾ ਹੈ ਕਿ ਜਿਵੇਂ ਖੋਤਾ ਸ਼ੇਰ ਦੀ ਖੱਲ ਪਾ ਕੇ ਖੋਤਾ ਹੀ ਰਹਿੰਦਾ ਹੈ, ਅੰਤ ਨੂੰ ਉਸ ਦਾ ਭੇਦ ਖੁੱਲ੍ਹ ਜਾਂਦਾ ਹੈ, ਉਹ ਸ਼ੇਰ ਨਹੀਂ ਬਣ ਜਾਂਦਾ। ਇਸ ਤਰੀਕੇ ਨਾਲ ਕੇਵਲ ਬਾਹਰੀ ਪਹਿਰਾਵੇ ਦੇ ਨਾਲ ਆਪਣੇ ਅੰਦਰ ਦੇ ਔਗਣ ਲੁਕਾ ਕੇ, ਆਪਣੀਆਂ ਬੁਰਿਆਈਆਂ ਲੁਕਾ ਕੇ ਕੇਵਲ ਬਾਹਰੀ ਪਹਿਰਾਵੇ ਦੇ ਨਾਲ ਸਿੱਖ ਨਹੀਂ ਅਖਵਾਇਆ ਜਾ ਸਕਦਾ। ਬੇਸ਼ੱਕ ਪਹਿਰਾਵਾ ਸਿੱਖ ਲਈ ਜ਼ਰੂਰੀ ਹੈ, ਪੰਜ ਕਕਾਰ ਜ਼ਰੂਰੀ ਨੇ, ਪਰ ਜਿੰਨਾ ਚਿਰ ਤੱਕ ਆਪਣਾ ਮਨ ਸਾਫ਼ ਨਹੀਂ ਹੁੰਦਾ, ਓਨਾ ਚਿਰ ਤੱਕ ਸਿੱਖ ਅਖਵਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਉੱਥੇ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਹਰ ਕਿਸੇ ਦਾ ਭੇਦ ਖੁੱਲ੍ਹ ਜਾਂਦਾ ਹੈ, ਭਾਵੇਂ ਦੁਨੀਆ ਦੇ ਵਿੱਚ ਨਾ ਵੀ ਖੁੱਲ੍ਹੇ। ਅੰਤ ਨੂੰ ਸਿੱਖੀ ਦੇ ਗੁਣ ਧਾਰਨ ਕੀਤੇ ਬਿਨਾਂ ਪਹਿਰਾਵਾ ਪਾਇਆਂ ਨਿਬੇੜਾ ਨਹੀਂ ਹੋਣਾ। ਇਸ ਕਰਕੇ ਸਿੱਖ ਦੇ ਕਰਮ ਸ਼ੁਭ ਹੋਣੇ ਚਾਹੀਦੇ ਹਨ, ਨਾਮ ਜਪਦਾ ਹੋਣਾ ਚਾਹੀਦਾ ਹੈ, ਨਿਤਨੇਮੀ ਵੀ ਹੋਣਾ ਚਾਹੀਦਾ ਹੈ ਤੇ ਪਹਿਰਾਵਾ ਤਾਂ ਹੀ ਉਸ ਦਾ ਸਫਲ ਹੈ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।